ਹੈਲੋ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਆ ਗਈ ਹਾਂ ਜੀ ਮੈਂ ਆਪਣਾ ਨਿਊ ਵਲੌਗ ਲੈ ਕੇ ਤੁਹਾਡੇ ਲਈ, ਤੇ ਤੁਸੀਂ ਸਾਰੇ ਮੇਰਾ ਵਲੌਗ ਦੇਖਿਓ ਔਰ ਪਲੀਜ਼ ਸਪੋਰਟ ਕਰਦੇ ਰਹਿਣਾ। ਹਾਲਾਂਕਿ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ ਔਰ ਮੈਨੂੰ ਬਹੁਤ ਵਧੀਆ ਲੱਗ ਰਿਹਾ ਕਿ ਤੁਸੀਂ ਮੈਨੂੰ ਸਪੋਰਟ ਕਰ ਰਹੇ ਹੋ, ਤੇ ਇਸ ਦੇ ਲਈ thank you so ਮੱਚ, ਤੁਹਾਡਾ ਬਹੁਤ ਸਾਰਾ thank you. ਔਰ ਅੱਜ ਮੈਂ ਆਪਣੇ ਬਾਰੇ ਹੀ ਗੱਲ ਕਰ ਰਹੀ ਹਾਂ। ਬਹੁਤ ਸਾਰੇ ਫਰੈਂਡ ਮੈਨੂੰ ਪੁੱਛਣ ਦੇ ਆ ਕਿ ਤੁਹਾਡਾ ਆਪਰੇਸ਼ਨ ਹੋ ਗਿਆ ਹੈ, ਹਾਲਾਂਕਿ ਆਪਰੇਸ਼ਨ ਨੂੰ ਟਾਈਮ ਵੀ ਬਹੁਤ ਹੋ ਗਿਆ, ਪਰ ਤੁਸੀਂ ਚੱਲ ਕਿਉਂ ਨਹੀਂ ਪਾ ਰਹੇ ਹੋ? ਤੇ ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਦੱਸਾਂਗੀ ਕਿ ਮੈਂ ਕਿਉਂ ਨਹੀਂ ਚੱਲ ਪਾ ਰਹੀ ਹਾਂ। ਅਮ ਅੱਠ ਸਾਲ ਮੇਰੇ ਮੈਰਿਜ ਨੂੰ ਹੋ ਗਏ ਆ ਤੇ ਮੇਰਾ ਆਪਰੇਸ਼ਨ ਮਤਲਬ ਮੈਰਿਜ ਤੋਂ ਪਹਿਲਾਂ ਹੋਇਆ ਸੀ, ਤੇ ਮੰਨ ਲਓ ਬਾਰਾਂ ਸਾਲ ਹੋ ਗਏ ਨੇ ਮੇਰੇ ਆਪਰੇਸ਼ਨ ਨੂੰ, ਪਰ ਹੱਲੇ ਵੀ ਮੈਂ ਚੱਲ ਨਹੀਂ ਪਾ ਰਹੀ। ਔਰ ਕਿਉਂ ਨਹੀਂ ਚੱਲਣ ਦਈ, ਇਹਦਾ ਰੀਜ਼ਨ ਕੀ ਹੈਗਾ ਵਾ, ਕੀ ਨਹੀਂ ਹੈ, ਮੈਂ ਤੁਹਾਨੂੰ ਇਸ ਵੀਡੀਓ ਵਿੱਚ ਦਿਖਾਵਾਂਗੀ ਔਰ ਦੱਸਾਂਗੀ ਵੀ। ਕਿਉਂਕਿ ਜਦੋਂ ਮੇਰਾ ਆਪਰੇਸ਼ਨ ਹੋਇਆ ਸੀ ਨਾ, ਸੱਚ ਦੱਸਾਂ ਤੇ ਮੈਨੂੰ ਖੁਦ ਵਿੱਚ ਹੋ ਗਿਆ ਸੀ ਕਿ ਪਤਾ ਨਹੀਂ ਆਪਰੇਸ਼ਨ ਮੇਰਾ ਸਹੀ ਹੋਏਗਾ ਕਿ ਨਹੀਂ ਹੋਏਗਾ, ਕਿਉਂਕਿ ਜੋ ਮੇਰਾ ਆਪਰੇਸ਼ਨ ਹੋਇਆ ਨਾ, ਤੁਹਾਨੂੰ ਮੈਂ ਵੀਡੀਓ 'ਚ ਦਿਖਾਇਆ ਹੋਇਆ ਕਿ ਰਿੰਗ ਆਪਰੇਸ਼ਨ ਹੋਇਆ ਹੈ ਔਰ ਇੱਕ ਆਪਰੇਸ਼ਨ ਨਹੀਂ ਹੋਇਆ, ਕਮ ਸੇ ਕਮ ਬਾਰਾਂ ਤੇਰਾਂ ਆਪਰੇਸ਼ਨ ਹੋਏ ਨੇ ਮੇਰੇ। ਔਰ ਪੂਰਾ ਜੋ ਮੇਰੀ ਲੱਤ ਦੀ ਹਾਲਤ ਹੈ ਇੰਨੀ ਖਰਾਬ ਹੋ ਗਈ, ਇਤਨੀ ਖਰਾਬ, ਬਹੁਤ ਜ਼ਿਆਦਾ ਖਰਾਬ, ਤੇ ਕੁਛ ਉਹਦੇ ਕਰਕੇ ਵੀ ਮੈਂ ਨਹੀਂ ਚੱਲ ਪਾਈ। ਤੇ ਬਾਕੀ ਤੁਹਾਨੂੰ ਦੱਸਾਂਗੀ ਕਿ ਮੈਂ ਜ਼ਿਆਦਾਤਰ ਅਗਰ ਮੇਰੀ ਲੱਤ ਜਿਹੜੀ ਹੈਗੀ ਆ, ਕਿੱਥੇ ਵੇਟ ਆਣਾ ਜ਼ਿਆਦਾ ਜ਼ਰੂਰੀ ਆ ਕਿ ਜਿਹਦੇ ਨਾਲ ਮੈਂ ਤੁਰ ਸਕਦੀ, ਵਾਕਰ ਛੱਡ ਕੇ ਮੈਂ ਪ੍ਰੋਪਰ ਹੀ ਆਪਣੇ ਸਹਾਰੇ ਚੱਲ ਸਕਦੀ। ਤੇ ਅੱਜ ਮੈਂ ਤੁਹਾਨੂੰ ਦੱਸਾਂਗੀ ਕਿ ਕਿਉਂ ਨਹੀਂ ਵੇਟ ਆਇਆ ਔਰ ਵੇਟ ਆਂਦਾ ਤੇ ਮੈਂ ਚੱਲ ਪਾਂਦੀ ਜਾਂ ਨਹੀਂ ਚੱਲ ਪਾਂਦੀ। ਤੇ ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਚੀਜ਼ਾਂ ਸਾਰੀਆਂ ਦੱਸਾਂਗੀ, ਤੇ ਤੁਸੀਂ ਜ਼ਰੂਰ ਮੇਰਾ ਵਲੌਗ ਫੁੱਲ ਵਾਚ ਕਰਿਓ, ਦੇਖਿਓ। ਔਰ thank you so ਮੱਚ ਤੁਹਾਡਾ ਸਾਰਿਆਂ ਦਾ ਕਿ ਤੁਸੀਂ ਮੈਨੂੰ ਦੇਖ ਵੀ ਰਹੇ ਹੋ ਔਰ ਆਪਣੀ ਭੈਣ ਨੂੰ ਸਪੋਰਟ ਕਰ ਰਹੇ ਹੋ। ਇਸ ਦੇ ਲਈ thank you, ਹੱਥ ਜੋੜ ਕੇ ਸੱਚੀ thank you so ਮੱਚ। ਤੇ ਚਲਿਏ, ਸੌਰੀ, ਹਿੰਦੀ ਬੋਲ ਰਹੀ ਹਾਂ, ਤੇ ਚਲੋ ਹੁਣ ਮੈਂ ਤੁਹਾਨੂੰ ਆਪਣਾ ਵਲੌਗ ਅੱਗੇ ਦਿਖਾਨੀ ਆ। ਇਹ ਦੇਖੋ, ਮੇਰਾ ਜ਼ਿਆਦਾ ਬੈਠਣਾ ਇਦਾਂ ਹੀ ਹੁੰਦਾ ਹੈ, ਮੈਂ ਚੌਂਕੜੀ ਮਾਰ ਕੇ ਜ਼ਿਆਦਾਤਰ ਬੈਠਦੀ ਹਾਂ। ਤੇ ਮੈਂ ਮਤਲਬ ਕਿ ਗੋਡਿਆਂ ਦੇ ਭਾਰ ਕਿਉਂ ਨਹੀਂ ਬੈਠ ਸਕਦੀ, ਤੁਹਾਨੂੰ ਹੁਣ ਇਹ ਹੀ ਦੱਸਦੀ ਹਾਂ ਕਿ ਮੈਂ ਗੋਡਿਆਂ ਦੇ ਭਾਰ ਕਿਉਂ ਨਹੀਂ ਬੈਠ ਸਕਦੀ। ਤੇ ਜਿਸ ਤਰ੍ਹਾਂ ਹੁਣ ਤੁਸੀਂ ਦੇਖੋ, ਇਹ ਮੇਰਾ ਪੈਰ ਹੈ, ਇਹ ਸਹੀ ਪੈਰ ਹੈ ਨਾ, ਤੇ ਇਹ ਦੇਖੋ ਇਸ ਤਰ੍ਹਾਂ ਕਰਕੇ ਮੁੜ ਜਾਂਦਾ ਹੈ। ਇਹ ਪ੍ਰੋਪਰ ਮੈਂ ਮੋੜਾਂਗੀ ਨਾ ਤੇ ਐਦਾਂ ਮੁੜ ਜਾਂਦਾ ਹੈ, ਇਸ ਤਰ੍ਹਾਂ ਹੋ ਜਾਂਦਾ ਹੈ। ਤੇ ਇਹ ਵਾਲਾ ਪੈਰ ਹੈ, ਇਹ ਮੇਰਾ ਆਪਰੇਟ ਹੋਇਆ ਹੈ, ਤੇ ਦੇਖੋ ਇਹ ਮੁੜਦਾ ਨਹੀਂ ਹੈ। ਇਹ ਇਹ ਦੇਖੋ, ਇਹ ਕਿੰਨਾ ਗੈਪ ਇਹਦੇ ਵਿੱਚ। ਇਹ ਦੇਖੋ, ਇਹ ਮੁੜਿਆ ਨਹੀਂ ਹੈ, ਬਿਲਕੁਲ ਨਹੀਂ ਮੁੜਦਾ। ਇਹ ਦੇਖੋ, ਇਹ ਮੁੜਿਆ ਨਹੀਂ ਹੈ। ਅਗਰ ਇਹ ਮੁੜ ਜਾਂਦਾ ਤੇ ਇਹਦੇ ਵਿੱਚ ਆ ਜਾਂਦਾ ਵੇਟ ਤੇ, ਪਰ ਇਹ ਮੁੜਦਾ ਹੀ ਨਹੀਂ ਪਿਆ। ਉਹ ਇਸ ਕਰਕੇ ਨਹੀਂ ਮੁੜਦਾ ਪਿਆ ਕਿਉਂਕਿ ਇਹ ਮੇਰਾ ਜਿਹੜਾ ਪੱਟ ਹੈ, ਤੁਹਾਨੂੰ ਦਿਖਾਇਆ ਸੀ ਮੈਂ, ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ ਔਰ ਰਿੰਗ ਫਸਣ ਦੇ ਕਰਕੇ ਨਾ ਇਸ ਵਿੱਚ ਇੰਨੀ ਜ਼ਿਆਦਾ ਪ੍ਰੋਬਲਮ ਆ ਗਈ ਹੈ ਨਾ, ਇੰਨੀ ਜ਼ਿਆਦਾ ਇਹ ਦੇਖੋ ਪ੍ਰੋਬਲਮ ਆ ਗਈ ਹੈ ਕਿ ਵੇਟ ਤੇ ਹੁਣ ਬਿਲਕੁਲ ਆ ਹੀ ਨਹੀਂ ਸਕਦਾ। ਤੇ ਮੈਂ ਹੁਣ ਸੋਚਦੀ ਵੀ ਨਹੀਂ ਆ ਕਿ ਵੇਟ ਆਵੇ ਜਾਂ ਨਾ ਆਵੇ, ਇਹ ਤੇ ਹੁਣ ਬਾਕੀ ਰੱਬ ਦੇ ਭਰੋਸੇ। ਤੇ ਇਹ ਦੇਖੋ, ਇਹ ਕਿੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਇਸ ਕਰਕੇ ਬਿਲਕੁਲ ਹੁਣ ਵੇਟ ਨਹੀਂ ਆ ਸਕਦਾ। ਤੇ ਇਹ ਘੁਟਨਾ ਦੇਖਿਓ, ਇਹ ਦੇਖੋ, ਇਹ ਦੇਖੋ, ਇਹ ਬਿਲਕੁਲ ਨਹੀਂ ਮੁੜ ਰਿਹਾ। ਇਹ ਦੇਖੋ ਕਿੰਨਾ ਗੈਪ ਹੈ ਇਸ ਵਿੱਚ, ਇਹ ਦੇਖੋ ਕਿੰਨਾ ਗੈਪ ਹੈ। ਅਗਰ ਇਹ ਮੁੜ ਜਾਵੇ ਤੇ ਫਿਰ ਇਹ ਇਸ ਤਰ੍ਹਾਂ ਹੋ ਜਾਵੇ ਨਾ ਇਹ ਇਹ ਪਰ ਮੁੜਿਆ ਨਹੀਂ ਹੈ। ਤੇ ਇਹ ਇਹ ਮੁੜਨ ਦੇ ਮੁੜਨ ਦੇ ਨਾ ਕਾਰਨ ਮੇਰੇ ਇਸ ਦੇ ਗੋਡੇ ਦੇ ਵਿੱਚ ਨਾ ਵੇਟ ਨਹੀਂ ਆਇਆ। ਵੇਟ ਇਸ ਦੇ ਵਿੱਚ ਵੇਟ ਆਂਦਾ ਨਾ ਤੇ ਪ੍ਰੋਪਰ ਮੈਂ ਚੱਲ ਸਕਦੀ ਸੀ, ਮਤਲਬ ਕਿ ਵਾਕਰ ਛੱਡ ਕੇ ਹੀ ਚੱਲ ਸਕਦੀ ਸੀ, ਪਰ ਇਸ ਵਿੱਚ ਵੇਟ ਨਹੀਂ ਆਇਆ। ਔਰ ਵੇਟ ਕਿਸ ਲਈ ਨਹੀਂ ਆਇਆ? ਕਿਉਂਕਿ ਇਹ ਰਿੰਗ ਮੇਰਾ ਫਸ ਚੁੱਕਾ ਸੀ। ਔਰ ਦੇਖੋ, ਤੁਹਾਨੂੰ ਮੈਂ ਦਿਖਾਇਆ ਸੀ ਕਿ ਇਹ ਕਿਤਨ ਕਿੰਨਾ ਹੀ ਜ਼ਿਆਦਾ ਖਰਾਬ ਹੋ ਗਿਆ ਹੈ, ਮੇਰਾ ਪੈਰ ਬਹੁਤ ਜ਼ਿਆਦਾ ਖਰਾਬ ਹੋ ਚੁੱਕਾ ਹੈ। ਤੇ ਇਹ ਦੇਖੋ, ਇਹ ਵਾਲੀ ਸਹੀ ਲੱਤ ਹੈ ਤੇ ਇਹ ਦੇਖੋ, ਇਹ ਮੁੜ ਰਹੀ ਹੈ। ਇਹਨੂੰ ਮੈਂ ਇਸ ਤਰ੍ਹਾਂ ਕਰਕੇ ਦੇਖੋ, ਇਸ ਤਰ੍ਹਾਂ ਬੈਠਾਂਗੀ ਤੇ ਇਹ ਬੈਠ ਜਾਵਾਂਗੀ ਮੈਂ। ਪਰ ਅਗਰ ਦੇਖੋ ਮੈਂ ਦੂਜੀ ਤਰ੍ਹਾਂ ਬੈਠਣਾ ਚਾਹਾਂ ਨਾ, ਇਹ ਮੀਨਸ ਐਦਾਂ ਬੈਠ, ਤੁਹਾਨੂੰ ਦਿਖਾਉਂਦੀ ਆ, ਇਹ ਐਦਾਂ ਬੈਠਣਾ ਚਾਹਾਂ ਨਾ, ਮੈਂ ਨਹੀਂ ਬੈਠ ਸਕਦੀ। ਤੇ ਮੈਂ ਮਤਲਬ ਜਿੱਥੇ ਵੀ ਜਾਂਦੀ ਆ ਨਾ, ਮੈਂ ਐਦਾਂ ਕਰਕੇ ਚੌਂਕੜੀ ਮਾਰ ਕੇ ਹੀ ਬੈਠ ਪਾਉਂਦੀ ਆ। ਮੈਂ ਮਤਲਬ ਪੈਰਾਂ ਦੇ ਭਾਰ ਨਹੀਂ ਬੈਠ ਸਕਦੀ ਕਿਉਂਕਿ ਮੇਰਾ ਗੋਡਾ ਬਿਲਕੁਲ ਨਹੀਂ ਮੁੜਿਆ। ਅਗਰ ਗੋਡਾ ਮੁੜ ਜਾਂਦਾ ਤੇ ਵੇਟ ਆ ਜਾਂਦਾ ਤੇ ਫਿਰ ਮੈਨੂੰ ਕੋਈ ਜ਼ਰੂਰਤ ਨਹੀਂ ਸੀ ਕਿ ਮੈਂ ਵਾਕਰ ਦੇ ਨਾਲ ਚੱਲਦੀ। ਪਰ ਹੁਣ ਗੋਡਾ ਬਿਲਕੁਲ ਹੀ ਨਹੀਂ ਮੁੜਿਆ ਮੇਰਾ ਤੇ ਹੁਣ ਮੈਨੂੰ ਬਸ ਇਸ ਤਰ੍ਹਾਂ ਬੈਠਣਾ ਪੈਂਦਾ ਹੈ, ਮੀਨਸ ਇਸ ਤਰ੍ਹਾਂ ਚੌਂਕੜੀ ਮਾਰ ਕੇ ਬੈਠ ਸਕਦੀ ਹਾਂ ਮੈਂ। ਤੇ ਹੋਰ ਅਗਰ ਦੂਸਰੀ ਤਰ੍ਹਾਂ ਬੈਠਣਾ ਪਵੇ ਤੇ ਮੈਂ ਨਹੀਂ ਬੈਠ ਸਕਦੀ। ਤੇ ਇਸ ਦਾ ਰੀਜ਼ਨ ਇਹ ਹੈ ਕਿ ਮੇਰੇ ਗੋਡੇ ਦੇ ਵਿੱਚ ਵੇਟ ਨਹੀਂ ਆਇਆ। ਔਰ ਮੈਂ ਡਾਕਟਰ ਨਾਲ ਗੱਲ ਕੀਤੀ ਸੀ, ਫੋਨ ਕੀਤਾ ਸੀ ਤੇ ਉਹ ਮੈਨੂੰ ਕਹਿ ਰਹੇ ਸੀ ਕਿ ਤੁਸੀਂ ਦੇਖ ਲਓ ਕਿਉਂਕਿ ਤੁਹਾਡਾ ਜਿਹੜੀ ਲੱਤ ਹੈਗੀ ਨਾ, ਉਹ ਪੂਰੀ ਖਰਾਬ ਹੋ ਚੁੱਕੀ ਹੈ, ਰਿੰਗ ਫਸਣ ਦੇ ਕਾਰਨ ਨਾ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ, ਜਿਸ ਕਰਕੇ ਵੇਟ ਨਹੀਂ ਆਇਆ। ਤੇ ਤੁਸੀਂ ਦੇਖੋ ਅਗਰ ਵੇਟ ਆਂਦਾ ਹੈ ਤੇ। ਪਰ ਹੁਣ ਮੈਨੂੰ ਵੀ ਪਤਾ ਵੇਟ ਤੇ ਨਹੀਂ ਆ ਸਕਦਾ, ਪਰ ਮੈਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਹੈ ਅਗਰ ਮੈਂ ਕਿਤੇ ਜਾਣਾ ਹੋਵੇ ਨਾ ਤੇ ਉੱਥੇ ਬੈਠਣਾ ਪੈ ਜੇ, ਮਤਲਬ ਮੰਨ ਲਓ ਇਹ ਇਸ ਤਰ੍ਹਾਂ ਕਰਕੇ ਹੀ ਬਹਿਣਾ ਪੈ ਜੇ ਕਿਸੇ ਚੀਜ਼ ਦੇ ਉੱਪਰ, ਤੇ ਮੈਂ ਨਹੀਂ ਬੈਠ ਸਕਦੀ। ਤੇ ਫਿਰ ਮੈਨੂੰ ਕੀ, ਮੈਨੂੰ ਫਿਰ ਇਸ ਤਰ੍ਹਾਂ ਹੁੰਦਾ, ਫਿਰ ਮੈਂ ਚੌਂਕੜੀ ਮਾਰ ਕੇ ਹੀ ਬੈਠ ਸਕਦੀ, ਕਿਤੇ ਵੀ ਜਾਵਾਂਗੀ ਇਸ ਇਸ ਤਰੀਕੇ ਨਾਲ ਹੀ ਬੈਠ ਸਕਦੀ ਹਾਂ ਮੈਂ।
ਕਿਉਂਕਿ ਮੇਰੇ ਗੋਡੇ 'ਚ ਵੇਟ ਨਹੀਂ ਆਇਆ ਔਰ ਵੇਟ ਹੁਣ ਆਂਦਾ ਜਾਂ ਨਹੀਂ ਆਂਦਾ, ਉਹ ਮੈਨੂੰ ਨਹੀਂ ਪਤਾ। ਬਾਕੀ ਇਹ ਪ੍ਰੋਬਲਮ ਮੈਂ ਤੁਹਾਨੂੰ ਦੱਸ ਦਿੱਤੀ ਹੈ ਕਿ ਇਸ ਦੇ ਵਿੱਚ ਵੇਟ ਨਹੀਂ ਆਇਆ, ਜਿਹਦੇ ਕਰਕੇ ਨਾ ਮੈਂ ਬਿਲਕੁਲ ਹੀ ਨਹੀਂ ਤੁਰ ਪਾਉਂਦੀ ਔਰ ਮੈਨੂੰ ਵਾਕਰ ਦਾ ਸਹਾਰਾ ਲੈਣਾ ਪੈਂਦਾ ਹੈ ਔਰ ਆਪਣੇ ਵਾਕਰ ਦੇ ਨਾਲ ਹੀ ਮੈਨੂੰ ਆਪਣੇ ਘਰ ਦਾ ਸਾਰਾ ਕੰਮ ਕਰਨਾ ਪੈਂਦਾ ਹੈ। ਇਹੀ ਚੀਜ਼ ਸੀ ਜੋ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਸੀ, ਕਿਉਂਕਿ ਬਹੁਤ ਸਾਰੇ ਮੇਰੇ YouTube friend ਹੈ, ਮੈਨੂੰ ਪੁੱਛਣ ਦੇ ਕਿ ਦੀਦੀ, ਤੁਸੀਂ ਮਤਲਬ ਵਾਕਰ ਛੱਡ ਕੇ ਕਿਉਂ ਨਹੀਂ ਚੱਲ ਰਹੇ? ਤੇ ਮੈਂ ਅੱਜ ਉਹਨਾਂ ਨੂੰ ਉਹੀ ਦੱਸ ਰਹੀ ਹਾਂ ਕਿ ਮੈਂ ਇਸ ਕਰਕੇ ਨਹੀਂ ਚੱਲ ਸਕਦੀ ਕਿ ਦੇਖੋ, ਹੁਣ ਗੋਡਾ ਹੈ, ਗੋਡੇ ਦੇ ਵਿੱਚ ਜਾਨ ਹੋਏਗੀ ਤੇ ਇਨਸਾਨ ਖੜਾ ਹੋ ਪਾਏਗਾ। ਅਗਰ ਉਸਦੇ ਗੋਡੇ 'ਚ ਜਾਨ ਨਹੀਂ ਹੋਏਗੀ, ਉਹ ਇਨਸਾਨ ਕਿੱਦਾਂ ਹੀ ਖੜਾ ਹੋ ਪਾਏਗਾ? ਔਰ ਵੈਸੇ ਵੀ ਤੁਸੀਂ ਸਾਰੀ ਮੇਰੀ ਲੱਤ ਦੀ ਹਾਲਤ ਦੇਖ ਚੁੱਕੇ ਹੋ, ਮੈਂ ਤੁਹਾਨੂੰ ਵੀਡੀਓ 'ਚ ਦਿਖਾ ਚੁੱਕੀ ਹਾਂ ਕਿੰਨੀ ਹੀ ਮਾੜੀ ਹਾਲਤ ਹੈ ਇਸ ਦੀ। ਤੇ ਹੁਣ ਤਾਂ ਵੈਸੇ ਮੈਂ ਸੋਚਦੀ ਨਹੀਂ ਆ, ਰੱਬ ਦੇ ਰੰਗ ਆ, ਦੇਖੋ ਕੀ ਹੁੰਦਾ ਹੈ ਕੀ ਨਹੀਂ, ਇਹ ਤੇ ਬਾਅਦ ਦੀ ਗੱਲ ਹੈ। ਤੇ ਦੇਖ ਲਿਆ ਤੁਸੀਂ ਸਾਰਿਆਂ ਨੇ ਕਿ ਮੇਰੇ ਗੋਡੇ ਵਿੱਚ ਵੇਟ ਨਹੀਂ ਆਇਆ, ਜਿਹਦੇ ਕਰਕੇ ਮੈਂ ਬਿਲਕੁਲ ਵੀ ਮਤਲਬ ਚੱਲ ਹੀ ਨਹੀਂ ਸਕਦੀ, ਮੈਨੂੰ ਵਾਕਰ ਦਾ ਸਹਾਰਾ ਲੈਣਾ ਪੈਂਦਾ ਹੈ। ਪਰ ਕੀ ਕਰਾਂ, ਘਰ ਦਾ ਕੰਮ ਕਰਨਾ, ਆਪਣੇ ਬੱਚੇ ਦੇਖਣੇ, ਸਭ ਕੁਝ ਦੇਖਣਾ ਤੇ ਵਾਕਰ ਦਾ ਸਹਾਰਾ ਲੈਣਾ ਪੈਣਾ। ਔਰ ਅਗਰ ਦੇਖਿਆ ਜਾਵੇ, ਮੈਂ ਬਿਲਕੁਲ ਹੀ ਨਹੀਂ ਚੱਲ ਸਕਦੀ। ਝਾੜੂ ਵਗੈਰਾ, ਪੋਚਾ ਵਗੈਰਾ, ਬਰਤਨ ਵਗੈਰਾ, ਮੈਂ ਸਾਰੇ ਕੰਮ ਬੈਠ ਕੇ ਹੀ ਕਰਦੀ ਹਾਂ, ਕਿਉਂਕਿ ਮੈਂ ਖੜੇ ਹੋ ਕੇ ਨਹੀਂ ਕਰ ਸਕਦੀ। ਮੈਂ ਬੈਠ ਕੇ ਆਪਣੇ ਸਾਰੇ ਕੰਮ ਕਰ ਲੈਂਦੀ ਹਾਂ। ਹਾਲਾਂਕਿ ਮੈਂ ਕੱਪੜੇ ਨਹੀਂ ਧੋ ਸਕਦੀ, ਬਾਕੀ ਮੈਂ ਸਾਰੇ ਕੰਮ ਕਰ ਲੈਂਦੀ ਹਾਂ। ਕੱਪੜੇ ਵੀ ਮੈਂ ਧੋ ਲੈਂਦੀ ਹਾਂ, ਪਰ ਮੈਂ ਗਿਰ ਗਈ ਸੀ, ਮਤਲਬ ਡਿੱਗ ਗਈ ਸੀ ਮੈਂ, ਇਸ ਕਰਕੇ ਕੱਪੜੇ ਨਹੀਂ ਧੋ ਰਹੀ। ਮੈਨੂੰ ਉਦੋਂ ਬਹੁਤ ਜ਼ਿਆਦਾ ਸੱਟ ਲੱਗ ਗਈ ਸੀ। ਤੇ ਬਾਕੀ ਮੈਂ ਸਾਰੇ ਕੰਮ ਬੈਠ ਕੇ ਕਰ ਲੈਂਦੀ ਹਾਂ, ਕਿਉਂਕਿ ਮੈਂ ਵਾਕਰ ਨਾਲ ਤੁਰਦੀ ਹਾਂ ਨਾ, ਤੇ ਤੁਹਾਨੂੰ ਵੀ ਪਤਾ ਸਰਫ ਵਗੈਰਾ ਡਿੱਗਾ ਹੋਵੇ ਤਾਂ ਵਾਕਰ ਤੇ ਵੈਸੇ ਹੀ ਫਿਸਲਾ ਦੇਗਾ ਬੰਦੇ ਨੂੰ। ਤੇ ਉਹੀ ਚੀਜ਼ ਹੈ, ਜੋ ਕੰਮ ਮੈਂ ਨਹੀਂ ਕਰ ਸਕਦੀ ਤਾਂ ਉਹ ਮੈਂ ਨਹੀਂ ਕਰ ਪਾਉਂਦੀ, ਤੇ ਜਿਹੜੇ ਮੈਂ ਕੰਮ ਕਰ ਸਕਦੀ ਹਾਂ ਉਹ ਮੈਂ ਕੰਮ ਕਰ ਲੈਂਦੀ ਹਾਂ। ਤੇ ਹੁਣ ਦੇਖੋ ਗੋਡੇ ਵਿੱਚ ਵੇਟ ਆਂਦਾ ਜਾਂ ਨਹੀਂ ਆਂਦਾ, ਵੈਸੇ ਮੈਨੂੰ ਤੇ ਭਰੋਸਾ ਨਹੀਂ ਹੈ, ਪਰ ਬਾਕੀ ਸਾਰੇ ਜਿੰਨੇ ਵੀ ਮੇਰੇ YouTube family friend ਹੈ, ਉਹ ਸਾਰੇ ਕਹਿ ਰਹੇ ਨੇ ਤੁਸੀਂ ਕੋਈ ਗੱਲ ਨਹੀਂ, ਵੇਟ ਆ ਜਾਊਗਾ, ਤੁਸੀਂ ਚੱਲੋਗੇ। ਬਾਕੀ ਮੇਰੀ ਜੋ ਦੋ ਕੁੜੀਆਂ ਵਾ, ਉਹ ਵੀ ਇਹੀ ਸੋਚਦੀ ਆ, ਵੱਡੀ ਵਾਲੀ ਤੇ ਇਹੀ ਸੋਚਦੀ ਆ, ਮੰਮੀ ਤੁਸੀਂ ਠੀਕ ਹੋ ਜਾਓਗੇ, ਠੀਕ ਹੋ ਜਾਓਗੇ। ਤੇ ਮੈਂ ਬੱਚਾ ਵਾ, ਬੱਚੇ ਦੀ ਗੱਲ ਨੂੰ ਅਸੀਂ ਹੁਣ ਇਹ ਨਹੀਂ ਨਾ ਕਹਿ ਸਕਦੇ। ਤੇ ਮੈਂ ਉਹੀ ਬੋਲਦੀ ਆ, ਹਾਂ ਕੋਈ ਗੱਲ ਨਹੀਂ, ਮੈਂ ਠੀਕ ਹੋ ਜਾਵਾਂਗੀ, ਮੈਂ ਠੀਕ ਹੋਵਾਂਗੀ, ਆਪਣੇ ਪੈਰਾਂ ਤੇ ਜ਼ਰੂਰ ਚੱਲਾਂਗੀ। ਹਾਲਾਂਕਿ ਮੈਨੂੰ ਇਹ ਚੀਜ਼ ਪਤਾ, ਇਹ ਚੀਜ਼ ਹੋਣੀ ਨਹੀਂ, ਪਰ ਫਿਰ ਵੀ ਕਹਿੰਦੇ ਉਮੀਦ ਨਾ ਹਾਰੋ, ਉਮੀਦ ਤੇ ਹੈ ਵਾ। ਚਲੋ ਦੇਖਦੇ ਆ। ਬਚਪਨ ਤੋਂ ਲੈ ਕੇ ਹੁਣ ਦੇਖੋ ਜਵਾਨੀ ਵੀ ਬਸ ਚਲੀ ਜਾਏਗੀ, ਬੁਢਾਪਾ ਆ ਜਾਏਗਾ, ਉਸ ਤੋਂ ਬਾਅਦ ਕਿਆ ਹੀ ਹੋਏਗਾ, ਕੁਝ ਵੀ ਨਹੀਂ। ਪਰ ਮੈਂ ਇਸ ਵਿੱਚ ਵੀ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ, ਕਿਉਂਕਿ ਮੇਰੀ ਫੈਮਿਲੀ ਮੇਰੇ ਨਾਲ ਆ ਔਰ ਮੇਰੇ ਬੱਚੇ ਮੇਰੇ ਨਾਲ ਆ। ਇਸ ਕਰਕੇ ਮੈਨੂੰ ਕੋਈ ਵੀ ਟੈਨਸ਼ਨ ਨਹੀਂ ਹੈ ਕਿ ਮੈਂ ਤੁਰਦੀ ਪਈ ਹਾਂ ਜਾਂ ਮੈਂ ਨਹੀਂ ਚੱਲਦੀ ਪਈ। ਮੈਨੂੰ ਕੋਈ ਟੈਨਸ਼ਨ ਨਹੀਂ ਹੈ, ਸਾਰੇ ਮੇਰੀ ਫੈਮਿਲੀ ਮੇਰੇ ਨਾਲ ਹੈ, ਮੈਨੂੰ ਪਿਆਰ ਕਰਦੇ ਨੇ ਬਹੁਤ ਜ਼ਿਆਦਾ। ਇਸ ਕਰਕੇ ਮੈਂ ਇੱਕ ਚੀਜ਼ ਸਭ ਨੂੰ ਬੋਲਣਾ ਚਾਹਾਂਗੀ, ਜੋ ਮੇਰੇ ਵਰਗੀਆਂ ਕੁੜੀਆਂ ਜਾਂ ਮੇਰੇ ਵਰਗੇ ਮੁੰਡੇ ਆ ਨਾ, ਪਲੀਜ਼ ਇਹ ਚੀਜ਼ਾਂ ਦਿਮਾਗ ਵਿੱਚ ਨਹੀਂ ਲਿਆਉਣਾ, ਕਿਉਂਕਿ ਤੁਸੀਂ ਦੁਖੀ ਹੋਵੋਗੇ ਤੇ ਤੁਹਾਨੂੰ ਦੇਖ ਕੇ ਤੁਹਾਡੇ ਮੰਮੀ ਪਾਪਾ ਦੁਖੀ ਹੋ ਜਾਣਗੇ। ਤੁਹਾਨੂੰ ਕੁਝ ਨਹੀਂ ਬੋਲਣਗੇ, ਪਰ ਉਹ ਆਪਣੇ ਦਿਲ ਨੂੰ ਸਮਝਾਉਣਗੇ। ਇਸ ਕਰਕੇ ਤੁਸੀਂ ਖੁਸ਼ ਰਹੋ, ਤੁਹਾਡੇ ਨਾਲ ਵੀ ਵਧੀਆ ਹੋਏਗਾ, ਚੰਗਾ ਹੋਏਗਾ। ਕਿਉਂਕਿ ਮੈਂ ਵੀ ਉਮੀਦ ਕਦੀ ਨਹੀਂ ਕੀਤੀ ਸੀ ਕਿ ਮੇਰੇ ਨਾਲ ਕੁਝ ਵਧੀਆ ਹੋਏਗਾ, ਕਿਉਂਕਿ ਮੈਂ ਹਮੇਸ਼ਾ ਹੀ ਕਹਿੰਦੇ ਨਾ, ਇਨਸਾਨ ਜਦੋਂ ਇਕੱਲਾ ਬੈਠਦਾ ਬਹੁਤ ਚੀਜ਼ਾਂ ਸੋਚਦਾ, ਤੇ ਮੈਂ ਵੀ ਬਹੁਤ ਚੀਜ਼ਾਂ ਸੋਚਦੀ ਸੀ ਕਿ ਹਾਂ, ਇਸ ਦੀ ਮੈਰਿਜ ਹੋ ਗਈ ਹੈ, ਮਤਲਬ ਕਿ ਹੁਣ ਮੈਨੂੰ ਬੋਲ ਦਿੰਦੇ ਸੀ ਸਾਰੇ ਕਿ ਇਹ ਇਹਦੀ ਤੁਸੀਂ ਮੈਰਿਜ ਨਹੀਂ ਕਰੇ, ਇਹ ਹੈ ਉਹ ਹੈ, ਸਭ ਕੁਝ ਬੋਲ ਦਿੰਦੇ, ਬਹੁਤ ਚੀਜ਼ਾਂ ਹੋ ਜਾਂਦੀਆਂ। ਪਰ ਮੈਂ ਕਿਸੇ ਨੂੰ ਕੁਝ ਨਹੀਂ ਬੋਲਦੀ ਸੀ, ਇਕੱਲੀ ਬਹਿ ਜਾਂਦੀ ਸੀ ਔਰ ਆਪਣੇ ਦਿਮਾਗ ਦੇ ਨਾਲ ਸੋਚਦੀ ਸੀ। ਪਰ ਇਦਾਂ ਦੀ ਕੋਈ ਚੀਜ਼ ਨਾ ਕਰੋ, ਲੋਕਾਂ ਦੀ ਗੱਲਾਂ ਵਿੱਚ ਨਾ ਆਓ। ਲੋਕੀ ਤੇ ਬੋਲਦੇ ਬਹੁਤ ਕੁਝ ਨੇ, ਪਰ ਆਪਣਾ ਦਿਲ ਦੇਖੋ, ਜੋ ਵੀ ਤੁਹਾਨੂੰ ਰੱਬ ਨੇ ਜੋ ਵੀ ਪ੍ਰੋਬਲਮ ਦਿੱਤੀ ਉਸ ਵਿੱਚ ਖੁਸ਼ ਰਹੋ। ਮੈਂ ਵੀ ਬਹੁਤ ਖੁਸ਼ ਹਾਂ। ਔਰ ਦੇਖੋ, ਸਾਨੂੰ ਪ੍ਰੋਬਲਮ ਹੈਗੀ ਆ, ਸ਼ਾਇਦ ਅਸੀਂ ਉਹਨਾਂ ਵਾਸਤੇ ਕੁਝ ਖਾਸ ਆ ਜਿਹੜੀ ਸਾਨੂੰ ਇਹ ਪ੍ਰੋਬਲਮ ਹੋਈ ਹੈ। ਤੇ ਮੈਂ ਬਸ ਇਹੀ ਚੀਜ਼ ਚਾਹਾਂਗੀ ਕਿ ਜੋ ਕੁੜੀਆਂ ਤੇ ਜਾਂ ਮੁੰਡੇ ਮੇਰੇ ਵਰਗੇ ਨੇ ਨਾ, ਉਹ ਪਲੀਜ਼ ਦੁਖੀ ਨਾ ਹੋਵੋ। ਤੁਹਾਨੂੰ ਦੇਖ ਕੇ ਤੁਹਾਡੇ ਮੰਮੀ ਪਾਪਾ ਬਹੁਤ ਦੁਖੀ ਹੋਣਗੇ। ਇਸ ਕਰਕੇ ਤੁਸੀਂ ਆਪਣੇ ਫੇਸ ਤੇ ਸਮਾਈਲ ਰੱਖੋ, ਖੁਸ਼ ਰਹੋ ਔਰ ਅੱਗੇ ਵਧਣ ਦੀ ਕੋਸ਼ਿਸ਼ ਕਰੋ। ਕਿਉਂਕਿ ਮੈਂ ਸੱਚ ਦੱਸਾਂ ਤੇ ਮੈਂ ਕਦੀ ਅੱਗੇ ਵਧੀ ਹੀ ਨਹੀਂ। ਮੈਂ ਤੁਹਾਨੂੰ ਆਪਣੀਆਂ ਬਹੁਤ ਸਾਰੀਆਂ ਵੀਡੀਓਜ਼ ਦੱਸਾਂਗੀ, ਉਸ ਵਿੱਚ ਆਪਣੀਆਂ ਗੱਲਾਂ ਜੋ ਮੇਰੇ ਨਾਲ ਬੀਤੀਆਂ ਨਾ, ਉਹ ਸਾਰੀਆਂ ਜ਼ਰੂਰ ਤੁਹਾਨੂੰ ਦੱਸਾਂਗੀ। ਹਾਲ ਦੀ ਘੜੀ ਤੇ ਬਸ ਮੇਰਾ ਵਲੋਗ ਇੰਨਾ ਹੀ ਹੈ, ਜ਼ਿਆਦਾ ਵੱਡਾ ਨਹੀਂ ਕਰ ਪਾਵਾਂਗੀ ਮੈਂ। ਤੇ ਇਹ ਵਲੋਗ ਮੇਰਾ ਫੁੱਲ ਸਪੋਰਟ ਕਰਿਓ, ਜ਼ਰੂਰ ਦੇਖਿਓ, ਔਰ ਜੋ ਵੀ ਤੁਹਾਨੂੰ ਪੁੱਛਣਾ ਹੈ ਤੁਸੀਂ ਕਮੈਂਟ ਕਰ ਸਕਦੇ ਹੋ ਮੈਨੂੰ, ਤੇ ਮੈਂ ਤੁਹਾਨੂੰ ਕਮੈਂਟ ਵਿੱਚ ਰਿਪਲਾਈ ਵੀ ਕਰਾਂਗੀ। ਤੇ ਅਗਲੇ ਵਲੋਗ ਵਿੱਚ ਫਿਰ ਮਿਲਾਂਗੇ ਤੁਹਾਡੇ ਨਾਲ। ਚਲੋ ਮਿਲਦੇ ਹਾਂ ਬਾਅਦ ਵਿੱਚ। ਓਕੇ।